ਨਾਲ ਦੇ ਨੂੰ ਵੀ ਆਈਂ ਦੌੜ ਕੇ ਆ, ਕਹਿੰਦਾ ਮੇਰੇ ਤਾਂ ਸੱਟ ਲੱਗ ਗਈ, ਤੇਰੇ ਗਮਲੇ ਟੁੱਟ ਗਏ। ਬਸ ਇੱਥੋਂ ਹੀ ਨਾ ਕੇ ਮੁੰਡਾ ਆਇਆ ਦੌੜ ਕੇ, ਉਹਨੇ ਆ ਕੇ ਉਹਨੂੰ ਹਸਪੀਟਲ ਲੈ ਗਿਆ।
ਜੱਜਮੈਂਟ ਨਹੀਂ ਕਰ ਸਕਦੇ।
ਅੱਜ ਤੋਂ 2 ਸਾਲ ਪਹਿਲਾਂ ਆਏ, ਉਦੋਂ ਇਹਦੀ ਫੋਟੋ ਜਗਰਾਤੇ ਦੇ ਵਿੱਚ ਉਦੋਂ ਖਿੱਚੀ। ਹੁਣ ਤਾਂ ਹੋਰ ਅੱਗੇ ਨੂੰ ਵੀ।
10 ਸਾਲ ਹੋ ਗਏ। ਸਿਟੀਜ਼ਨ ਵੀ ਇਹਨੂੰ, ਸਿਟੀਜ਼ਨ ਤਾਂ ਹੁਣ ਮਿਲੀ ਹੈ, 2 ਕੁ ਮਹੀਨੇ ਹੋ ਗਏ ਆ। PR ਮਿਲੀ ਨੂੰ 4 ਸਾਲ ਹੋ ਗਏ।
ਭਾਰਤ ਸਰਕਾਰ ਤੋਂ ਜਾਂ ਪੰਜਾਬ ਸਰਕਾਰ ਤੋਂ ਕੋਈ ਮੰਗ ਤੁਹਾਡੀ?
ਨਾ ਜੀ, ਕੋਈ, ਮੇਰੀ ਤਾਂ ਕੋਈ ਮੰਗ ਨਹੀਂ, ਮੇਰਾ ਬੱਚਾ ਨਹੀਂ ਮੰਨਦਾ ਛੋਟਾ। ਉਹ ਕਹਿੰਦਾ ਮੈਂ ਆਪ ਲੈ ਲਿਆ, ਮੈਨੂੰ ਨਹੀਂ ਲੋੜ ਕਹਿੰਦਾ ਕਿਸੇ ਦੀ।
ਇਹ ਜਿਹੜੀ ਨਾ ਘਟਨਾ ਹੋਈ ਆ ਸਾਡੇ ਪਿੰਡ ਵਿੱਚ, ਬਹੁਤ ਹੀ ਮੰਦਭਾਗੀ ਹੋਈ ਆ। ਇਹ ਬੱਚਾ ਜਿਹੜਾ ਸੀ ਬਹੁਤ ਹੋਣਹਾਰ ਸੀ। 10 ਸਾਲ ਤੋਂ ਇਹ ਨਿਊਜ਼ੀਲੈਂਡ ਗਿਆ ਸੀ, ਪੜ੍ਹਾਈ ਬੇਸ ਤੇ ਗਿਆ ਸੀਗਾ। ਤੇ ਉੱਥੇ ਵਿਚਾਰਾ ਮਤਲਬ ਵੀ ਸਮਝ ਲਓ ਵੀ ਆਪਣਾ PR ਵੀ ਹੋ ਗਿਆ, ਸਭ ਕੁਝ ਹੋ ਗਿਆ। ਤੇ ਹੁਣ ਤਾਂ ਇੱਧਰ ਮਤਲਬ ਵਾਪਸੀ ਸੀਗੀ ਵੀ ਯਾਨੀ ਕਿ ਮੈਂ ਪਿੰਡ ਜਾ ਕੇ ਆਪਣਾ ਯਾਨੀ ਕਿ ਵਿਆਹ ਕਰਾਵਾਂ ਜਾਂ ਹੋਰ, ਮਾਂ ਪਿਓ ਦੀ ਵੀ ਇਹ ਇੱਛਾ ਸੀ ਵੀ ਹੁਣ ਮਤਲਬ ਆਵੇ ਤਾਂ ਇਹਦੀ ਵਿਆਹ ਸ਼ਾਦੀ ਕਰੀਏ, ਪਰ ਪ੍ਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀਗਾ। ਤੇ ਹੁਣ ਅਸੀਂ ਪੰਜਾਬ ਸਰਕਾਰ ਤੋਂ ਜਾਂ ਭਾਰਤ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਉਸ ਜਿਹੜੇ ਬੱਚੇ ਦੀ ਡੈੱਡ ਬੋਡੀ ਆ, ਉਹਨੂੰ ਲਿਆਉਣ ਦੇ ਵਿੱਚ ਇਸ ਪਰਿਵਾਰ ਦਾ ਸਹਿਯੋਗ ਕਰਨ।
ਤੇ ਹੁਣ ਕਿੰਨਾ ਕੁ ਚਿਰ ਹੋਇਆ ਸੀ ਇੱਥੇ ਹੁਣ ਆ ਕੇ?
ਬਸ ਜਿਹੜੀ ਇਹ ਮੰਦਭਾਗੀ ਘਟਨਾ ਹੋਈ ਹੈ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਬਬਲੀ ਰਾਣਾ ਜੀ, ਦੋ ਬੱਚੇ ਸੀ ਇਹਨਾਂ ਦੇ, ਲੜਕੇ ਸੀ, ਬੜੇ ਸ਼ੌਕ ਦੇ ਨਾਲ ਮਿਹਨਤ ਕਰਕੇ ਇਹਨਾਂ ਨੇ ਆਪ ਵੀ ਬਾਹਰ ਬਹੁਤ ਮਿਹਨਤ ਕੀਤੀ ਹੈ ਕਿ ਬੱਚੇ ਸੈਟਲ ਹੋ ਜਾਣ। ਤੇ ਸੋ ਬਾਹਰ ਭੇਜੇ ਆ ਬੱਚੇ ਪੜ੍ਹਨੇ ਦੇ ਲਈ, ਨਾਲ ਨਾਲ ਥੋੜ੍ਹਾ ਥੋੜ੍ਹਾ ਕੰਮ ਵੀ ਕਰਦੇ ਸੀ। ਤੇ ਉੱਥੇ ਇਹੋ ਜਿਹੀ ਘਟਨਾ ਵਾਪਰੀ ਹੈ ਜਿਹਦੇ ਵਿੱਚ ਉਹ ਐਕਸੀਡੈਂਟ ਹੋਇਆ, ਬੱਚੇ ਦੀ ਡੈਥ ਹੋ ਗਈ ਹੈ। ਅਸੀਂ ਤਾਂ ਇਹੀ ਹੁਣ ਸਰਕਾਰ ਅੱਗੇ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਅੱਗੇ, ਵੀ ਇਹਦੀ ਜਿਹੜੀ ਡੈੱਡ ਬੋਡੀ ਹੈ ਜਲਦੀ ਤੋਂ ਜਲਦੀ ਇੱਥੇ ਇੰਡੀਆ ਲਿਆਂਦੀ ਜਾਵੇ, ਤਾਂ ਕਿ ਮਾਤਾ ਪਿਤਾ ਉਹ ਆਪਣੇ ਬੱਚੇ ਨੂੰ ਦੇਖ ਸਕਣ, ਅੰਤਿਮ ਸੰਸਕਾਰ ਸਾਡੇ ਇਸ ਨਗਰ ਦੇ ਵਿੱਚ ਹੋਵੇ। ਅਸੀਂ ਤਾਂ ਇਹੀ ਪੁਰਜ਼ੋਰ ਅਪੀਲ ਕਰਦੇ ਹਾਂ।
ਮੈਂ ਸਰਪੰਚ ਪਿੰਡ ਬੇੜੋ। ਜਿਹੜੀ ਇਹ ਡੈਥ ਹੋਈ ਹੈ, ਬੜੀ ਮੰਦਭਾਗੀ ਘਟਨਾ ਹੋਈ ਆ। ਦੇਖੋ, ਇਹਦਾ ਡੈਡੀ ਪਹਿਲਾਂ ਸੀਗਾ ਬਬਲੀ ਜੀ, ਪਹਿਲਾਂ 10-15 ਸਾਲ ਜਾਪਾਨ 'ਚ ਰਹਿ ਕੇ ਆਏ ਆ। ਜਾਪਾਨ 'ਚ ਹੁੰਦੇ ਹੁੰਦੇ ਇਹਨਾਂ ਨੂੰ ਜੋ ਵੀ ਪੂੰਜੀ ਇਕੱਠੀ ਕਰਕੇ ਲਿਆਏ, ਉਹਨਾਂ ਨੇ ਆਪਣਾ ਬੇਟਾ ਸੈੱਟ ਕਰਨ ਵਾਸਤੇ ਉਹਨਾਂ ਨੇ ਨਿਊਜ਼ੀਲੈਂਡ ਭੇਜਿਆ। ਉੱਥੇ ਪਰਮਾਤਮਾ ਨੂੰ ਨਹੀਂ ਮਨਜ਼ੂਰ ਸੀ ਮਤਲਬ ਇਹ ਹੋਣਾ, ਅਤੇ ਉੱਥੇ ਜੋ ਨਹੀਂ ਸੋਚਿਆ ਸੀ ਉਹ ਹੋ ਗਿਆ ਜੀ। ਅਤੇ ਉਹਦੇ ਮਤਲਬ ਕਿ ਹੁਣ ਆਉਣਾ ਸੀ ਆਪਣੇ ਪਿੰਡ, ਇੰਡੀਆ ਆਉਣਾ ਸੀ ਅਤੇ ਆਪਣਾ ਮੈਰਿਜ ਕਰਾਉਣੀ ਸੀਗੀ। ਆਪਣੇ ਫਾਦਰ ਨੂੰ ਕਹਿੰਦਾ ਵੀ ਤੁਸੀਂ ਆਪਣਾ ਮੇਰੇ ਲਈ ਕੁੜੀ ਲੱਭ ਕੇ ਰੱਖੋ, ਜੋ ਵੀ ਮਕਾਨ ਪਾਓ ਅਤੇ ਮੈਂ ਆਵਾਂ ਅਤੇ ਮੇਰੀ ਮੈਰਿਜ ਕਰਕੇ ਅਤੇ ਬਾਕੀ ਵਾਪਸ ਆਵਾਂ। ਅਸੀਂ ਇਹਦੇ ਮਤਲਬ ਕਿ ਪੰਜਾਬ ਸਰਕਾਰ ਨੂੰ, ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਇਹ ਲਾਸ਼ ਲਿਆਉਣ ਵਿੱਚ, ਇੰਡੀਆ ਲਿਆਉਣ, ਬੋਡੀ ਲਿਆਉਣ ਵਿੱਚ ਮਦਦ ਕੀਤੀ ਜਾਵੇ ਵੱਧ ਤੋਂ ਵੱਧ, ਮਤਲਬ ਕਿ।